ਹਰ ਜੀ ਸਰ ਆਪਣਾ ਨਾਮ ਦਾ ਦਾਸ ਗੁਰਾਰ ਸਿੰਘ ਸੂ ਚੇਅਰਮੈਨ ਸਰਬਾਧਾ ਭਲਾ ਸੰਸਥਾ ਤੋਂ ਪੰਜਾਬ ਦਾ ਪੁੱਤ ਅੱਜ ਪੰਜਾਬ ਬਾਲ ਦੇ ਕਾਲ ਦੇ ਤੇ ਸੀ ਬਲਦ ਦੇ ਸਾਡਾ ਨਾਰਾ ਇੱਕੋ ਆ ਕਿ ਜੰਮੇ ਜਿਹੜੀ ਮਿੱਟੀ ਚੋਂ ਮਸਲਾ ਉਹਦੀ ਰਾਖੀ ਦਾ ਅਸੀਂ ਪੰਜਾਬ ਦੇ ਪੋਤੇ ਆ ਹਿੱਕ ਥਾਪੜ ਕੇ ਆ ਕੀ ਦਾ ਮਸਲੇ ਪਹਿਲਾਂ ਵੀ ਪੈਦਾ ਹੋਏ ਆ ਜਿੱਤਾਂ ਵੀ ਹੋਈਆਂ ਹੁਣ ਜਿਹੜਾ ਮਸਲਾ ਆ ਐਮਐਸਪੀ ਦਾ ਹੋਰ ਜਿਹੜੀਆਂ ਵਕ ਵਕ ਜਿਹੜੀਆਂ ਮੰਗਾ ਆ ਜਵਾਨੀ ਦੀਆਂ ਕਿਸਾਨੀ ਦੀਆਂ ਔਰ ਜਿਹੜੇ ਪਾਣੀਆਂ ਦੇ ਮਸਲੇ ਆ ਉਹਦੇ ਸਬੰਧ ਚ ਅੱਜ ਜਿਹੜੇ ਸੰਯੁਕਤ ਸਮਾਜ ਮੋਰਚਾ ਸਾਡੇ ਮਾਝਾ ਜ਼ੋਨ ਦੇ ਪ੍ਰਧਾਨ ਨੇ ਸੁਜਿੰਦਰ ਸਿੰਘ ਮਾਹੂ ਉਹਨਾਂ ਦੀ ਅਗਵਾਈ ਦੇ ਵਿੱਚ ਸਾਡੀ ਜਿਹੜੀ ਟੀਮ ਅੰਮ੍ਰਿਤਸਰ ਦੀ ਮੁੱਖ ਐਂਟਰੀ ਜਿਹੜੀ ਆ 골ਡਨ ਗੇਟ ਤੇ ਆਪਾਂ ਪਹੁੰਚੇ ਆ ਬੰਦ ਦਾ ਸਮਰਥਨ ਤੇ ਜਿਹੜਾ ਅਸੀਂ ਕਾਫੀ ਦਿਨਾਂ ਤੋਂ ਇਹ ਗੱਲ ਕਰ ਰਹੇ ਆ ਕਿ ਸਾਡੇ ਜਿਹੜੇ ਭਰਾ ਸਾਡੇ ਜਿਹੜੇ ਸਤਕਾਰਯੋਗ ਪਿਆਰੇ ਸਾਡੇ ਜਿਹੜੇ ਧਰਨਿਆਂ ਤੇ ਜਿਹੜੇ ਭੁਖਰਤਾੜਾਂ ਤੇ ਮਰਨ ਵਰਤਨ ਤੇ ਜਾ ਰਹੇ ਆ ਉਹਨਾਂ ਦੇ ਚਲਦਿਆਂ ਹੀ ਅੱਜ ਜਿਹੜਾ ਪੰਜਾਬ ਬੰਦ ਜਾਂ ਜਿਹੜਾ ਸੱਦਾ ਆ ਉਹਨੂੰ ਪੂਰਨ ਸਮਰਥਨ ਆ ਤੇ ਜਿਹੜੇ ਸਾਡੇ ਅਜੇ ਭੈਣ ਭਾਜਾਗਰਕ ਨਹੀਂ ਉਹਨਾਂ ਨੂੰ ਜਾਗਰੂਕ ਹੀ ਕਰ ਰਹੇ ਆ ਸਵੇਰ ਤੇ ਕਿ ਆਓ ਸਾਡੇ ਨਾਲ ਬੈਠੋ ਇਹ ਇਕੱਲੇ ਕਿਸਾਨ ਦਾ ਮਸਲਾ ਨਹੀਂ ਪੰਜਾਬ ਦਾ ਮਸਲਾ ਆ ਸੋ ਸਾਨੂੰ ਪੂਰਾ ਯਕੀਨ ਆ ਕਿ ਹਮੇਸ਼ਾ ਹੀ ਧਰਨੇ ਵੀ ਲੱਗਦੇ ਆਏ ਆ ਕੁਰਬਾਨੀਆਂ ਹੁੰਦੀਆਂ ਆਏ ਤੇ ਜਿਤਰੀ ਹੁੰਦੀ ਆਈ ਆ ਤੇ ਗਾਂ ਵੀ ਅੱਦਾ ਚੱਲਦਾ ਰਹਿਣਾ ਅੱਜ ਜਿਹੜਾ ਇਹ ਪੰਜਾਬ ਬੰਦ ਆ ਇਹਦਾ ਜਿਹੜਾ ਸਮਰਥਨ ਆ ਇਹ ਜਲਦੀ ਇਹਦੇ ਰਿਜ਼ਲਟ ਜਿਹੜੇ ਆ ਜਿੱਤ ਵਾਲੇ ਪਾਸੇ ਜਿਹੜੇ ਉਹ ਵਧਣਗੇ ਗੱਲ ਕੀਤੀ ਜਾਵੇ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਫਟਕਾਰ ਵੀ ਲਗਾਈ ਹੈ ਕਿ ਦਿੱਲੀਵਾਲ ਸਾਹਿਬ ਨੂੰ ਜਲਦ ਤੋਂ ਜਲਦ ਹਸਪਤਾਲ ਵਿੱਚ ਦਾਖਲ ਕਰਾਇਆ ਕਿ ਜਿੱਤਣਾ ਵੀ ਨਹੀਂ ਇਹ ਫਟਕਾਰ ਨਹੀਂ ਆ ਇਹ ਦੇਖੋ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਆ ਮਾਨਜੋਗ ਜਿਹੜਾ ਸੁਪਰੀਮ ਕੋਰਟ ਆ ਮਾਨਜੋਗ ਹਾਈ ਕੋਰਟ ਆ ਜਿਹੜੇ ਪ੍ਰੋਟੋਕੋਲ ਹੁੰਦੇ ਆ ਕਿ ਸਾਰਾ ਕੁਝ ਜਿਹੜੇ ਮਸਲੇ ਉੱਠਦੇ ਆ ਉਹਨਾਂ ਦੇ ਤਹਿਤ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਸਮੇਂ-ਸਮੇਂ ਤੇ ਆਪਣੀ ਜ਼ਿੰਮੇਵਾਰੀ ਨਿਭਾਉਣ ਉਹਨਾਂ ਨੂੰ ਜਾਗਰੂਕ ਕਰਨਾ ਉਹ ਕੱਲੇ ਕਿਸਾਨਾਂ ਨੂੰ ਫਟਕਾਰ ਨਾਲ ਲਾਉਣਾ ਉਹਨਾਂ ਦਾ ਵੀ ਫਰਜ਼ ਬਣਦਾ ਕਿ ਜਿਹੜੇ ਕੇਂਦਰ ਸਰਕਾਰ ਦੇ ਜਿਹੜੇ ਤਾਨਾਸ਼ਾਹੀ ਬੈ ਜਿਹੜੇ ਹਿਟਲਰ ਵਰਗੇ ਬੈਠੇ ਆ ਉਹਨਾਂ ਨੂੰ ਵੀ ਫਟਕਾਰ ਲਈ ਜਾਵੇ ਵੀ ਪਤਾ ਤੁਹਾਨੂੰ ਵੀ ਆ ਮਸਲੇ ਉਹਨਾਂ ਦੇ ਆ ਪਰ ਉਹਨਾਂ ਦੀ ਪਤਾ ਨਹੀਂ ਕਿਹੜੀ ਮਜਬੂਰੀ ਆ ਜ਼ਿੰਮੇਵਾਰੀ ਆ ਵੇਸਲੇ ਹੋ ਕੇ ਬੈਠੇ ਆ ਦਿਲ ਤੇ ਅੰਦਰੋਂ ਉਹਨਾਂ ਦਾ ਵੀ ਕਰਦਾ ਕਿ ਮੰਗਾ ਵੀ ਜਾਇਜ਼ ਆ ਉਹਨਾਂ ਦੇ ਹੱਲ ਵੀ ਹੋਣੇ ਚਾਹੀਦੇ ਆ ਉਹ ਮਜਬੂਰੀਆਂ ਬੜੀਆਂ ਪਰ ਪ੍ਰਮਾਤਮਾ ਉਹਨਾਂ ਨੂੰ ਸਮੱਤ ਬਖਸ਼ੇ ਕਿਉਂਕਿ ਜਿਹੜੇ ਕਿਸਾਨ ਆ ਇਹ ਪੰਜਾਬ ਆ ਪੰਜਾਬ ਦੇ ਪੁੱਤ ਆ ਸਭ ਤੋਂ ਵੱਧ ਇਤਿਹਾਸ 'ਚ ਵੇਖੋ ਕੁਰਬਾਨੀਆਂ ਪੰਜਾਬੀਆਂ ਨੇ ਕੀਤੀਆਂ ਆ ਜਿੱਤ ਵੀ ਹੁੰਦੀ ਆਈ ਆ ਫਿਰ ਅਖੀਰ 'ਚ ਉਹ ਆ ਕਿ ਜਿੱਤ ਜਿਹੜੀ ਆ ਉਹ ਜਲਦੀ ਹੋਊਗੀ ਜਿਨ੍ਹਾਂ ਪਹਿਲਾਂ ਤੇ ਇਹਨਾਂ ਨੇ ਕਾਲੇ ਕਾਨੂੰਨ ਲਿਆਂਦੇ ਸੀ ਤੇ ਇਹਨਾਂ ਦੀ ਧੋਨ ਚੋਂ ਕਿੱਲਾ ਨਿਕਲਿਆ ਸੀ ਤੇ ਜਿਹੜੇ ਪੰਜਾਬ ਦੀ ਜਿੱਤ ਹੋਈ ਕਿਸਾਨਾਂ ਦੀ ਜਿੱਤ ਹੋਈ ਉਹ 75 ਵੀ ਹੈਗਾ ਉਹ ਦੇਖਦੇ ਹਾਂ ਕਿ ਸਾਰਿਆਂ ਦੇ ਠੀਕ ਹੈ ਸਰਕਾਰੀ ਪ੍ਰਸ਼ਾਸਨ ਦਾ ਪਰਚਾ ਹਾਂ ਓਕੇ ਇਹ ਵੀ ਆ ਗਿਆ ਜਾਨਾ ਜੀ ਜਾਨਾ ਜੀ ਇਨਸ਼ਾ ਅੱਲਾਹ ਹੋਵੇ ਜਿੱਲੀ ਦਾ ਪਤਾ ਹੋਵੇ ਰੋਲ ਰੋਲ ਬਜ਼ੁਰਗਾਂ ਦੀ ਜਿੱਤ ਨਾ ਆਹ ਬਲੱਡ ਕਰਕੇ ਬਹੁਤ ਕਿਵੇਂ ਪੰਜਾਬੀ ਦੇ ਲੋਕ ਬਸਰੀ ਸਫਲ ਕਰਦਾ ਹੈ ਇਹ ਕੋ ਦਲ ਸੋਚਦਾ ਲੱਗੇ ਕਿ ਇੱਥੇ ਤੁਸੀਂ ਦੇਖੋ ਸਾਡਾ ਆ ਗਿਆ ਸਫਲ ਬਣਦਾ ਹੈ ਇੱਥੇ ਵੀ ਬਲੱਡ ਕਰਕੇ ਬਸ ਕਰਾਣੇ ਪੈਣਾ ਕਰੀਂ ਅੱਜ ਅਸੀਂ ਅੱਜ ਅਸੀਂ ਦੀ ਆਪਣੀ ਡਿਗਰੀ ਦੇ ਇੱਕ ਨਜ਼ਾਰਾ ਅੰਦੇ ਦੇ ਪੀ ਹੈਗੇ ਮੇਰੇ ਦਾਸਤੀ ਅੱਜ ਬੋਡਰ ਗੇਟ ਤੇ ਪੰਜਾਬ ਬੰਦਾ ਧੰਲਾ ਲਗਾਇਆ ਗਿਆ ਕਿ ਸੁਖਿੰਦਰ ਸਿੰਘ ਮਾਉਂ ਉਸ ਨੂੰ ਸਤਿ ਸ਼ਾਮ ਮਹੋਤਿਦਾ ਹਰ ਪੰਜਾਬ ਬੰਦੇ ਕਾਲ ਆ ਉਹਦਾ ਸਮਰਥਨ ਅਸੀਂ ਕਰ ਰਹੇ ਆ ਕਿਸਾਨਾਂ ਦਾ ਸਮਰਥਨ ਆਮ ਲੋਕ ਵੀ ਕਰ ਰਹੇ ਆ ਤੇ ਅਸੀਂ ਕਿਸਾਨ ਜਥੇਬੰਦੀਆਂ ਵੀ ਡੱਲੇਆ ਸਭ ਦਾ ਸਮਰਥਨ ਕਰ ਰਹੇ ਆ ਔਰ ਪੰਜਾਬ ਦੇ ਲੋਕਾਂ ਨੂੰ ਮੈਸੇਜ ਆ ਕਿ ਕਿਸਾਨਾਂ ਦਾ ਸਾਥ ਦਿਓ ਤਾਂ ਕਿ ਜੇ ਕਿਸਾਨ ਬਚੂਗਾ ਤੇ ਆਮ ਲੋਕ ਬਚਣਗੇ ਛੋਟੇ ਦੁਕਾਨਦਾਰ ਬਚਣਗੇ ਛੋਟੇ ਵਪਾਰੀ ਬਚਣਗੇ ਜੇ ਕਿਸਾਨ ਨਾ ਬਚਿਆ ਤੇ ਛੋਟੇ ਵਪਾਰੀ ਵੀ ਖਤਮ ਹੋਣਗੇ ਕਾਰਪੋਰੇਟ ਘਰਾਣਿਆਂ ਦੇ ਹੱਥ ਸਾਰੀ ਡੋਰ ਚਲੀ ਜਾਏਗੀ ਜੋ ਸਰਕਾਰਾਂ ਦੇ ਨੀਤੀਆਂ ਐ ਉਹਨਾਂ ਨੀਤੀਆਂ ਨੂੰ ਘਰ-ਘਰ ਬਚਾਉਣ ਵਾਸਤੇ ਅੱਜ ਅਸੀਂ ਪੰਜਾਬ ਬੰਦ ਦੇ ਕਾਲ ਦਿੱਤੀ ਆ ਭਾਰਤ ਸਰਕਾਰ ਨੂੰ ਚੇਤਾਵਨੀ ਆ ਕੇ ਡੱਲੇ ਆ ਸਾਹਿਬ ਦੀਆਂ ਜਿਹੜੀਆਂ ਜਾਇਜ਼ ਮੰਗਾਂ ਹੈ ਉਹਨਾਂ ਨੂੰ ਮੰਨਿਆ ਜਾਵੇ ਤੇ ਡੱਲੇ ਆ ਸਾਹਿਬ ਦਾ ਮਰਨ ਵਰਤਾਰ ਤੋੜਿਆ ਜਾਵੇ ਜੇਕਰ ਸਰਕਾਰ ਨਹੀਂ ਜਾਗਦੀ ਤੇ ਇਸ ਤੋਂ ਵੀ ਤਿੱਕਾ ਸੰਘਰਸ਼ ਸਾਂਝੁਕਤ ਤਖ਼ਤਾਨ ਮੋਰਚਾ ਇਕੱਠੇ ਹੋ ਕੇ ਕਰਨ ਦੀ ਤਿਆਰੀ ਕਰ ਰਿਹਾ ਹੈ ਇਹ ਕਹਣਾ ਚਾਹੁੰਦੇ ਪੰਜਾਬ ਸਰਕਾਰ ਨੂੰ ਮਤਕਾਲ ਗਈ ਗਈ ਸੁਪਰੀਮ ਕੋਰਟ ਨੂੰ ਡੱਲੇਵਾਲ ਜੀ ਨੂੰ ਜਿਹੜਾ ਸਹਾਇਤਾ ਕਰਾਂ। ਇਹ ਦੇਖੋ ਸੁਪਰੀਮ ਕੋਰਟ ਨੂੰ ਪਹਿਲੀ ਤੇ ਗੱਲ ਸੁਪਰੀਮ ਕੋਰਟ ਮਾਨਜੁਗ ਸੁਪਰੀਮ ਕੋਰਟ ਨੂੰ ਇੱਕ ਸਾਡੀ ਬੇਨਤੀ ਆ ਕਿ ਉਹਨਾਂ ਨੇ ਸੋ ਮੋਟੋ ਲਿਆ ਇਨੀਸ਼ੀਏਟਿਵ ਲਿਆ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਔਰ ਸੁਪਰੀਮ ਕੋਰਟ ਨੂੰ ਇੱਕ ਹੋਰ ਬੇਨਤੀ ਇੰਡੀਪੈਂਡੈਂਟ ਬਾਡੀ ਆ ਸੁਪਰੀਮ ਕੋਰਟ ਉਹਨਾਂ ਨੂੰ ਚਾਹੀਦਾ ਹੈ ਕਿ ਭਾਰਤ ਸਰਕਾਰ ਦੇ ਖਿਲਾਫ ਇੱਕ ਆਰਡਰ ਪਾਸ ਕਰਨ ਕਿ ਡੱਲੇਵਾਲ ਸਾਹਿਬ ਦੀਆਂ ਮੰਗਾਂ ਤੁਰੰਤ ਮੰਨੀਆਂ ਜਾਣ। ਤੇ ਉਹਨਾਂ ਦਾ ਮਰਨ ਵਰਤਨ ਟੁੱਟੇ ਪੰਜਾਬ ਸਰਕਾਰ ਦੀ ਫਟਕਾਰ ਦੀ ਇਹ ਕਹਿੰਦਾ ਪੰਜਾਬ ਸਰਕਾਰ ਜਿਹੜਾ ਉਹ ਬਣਦਾ ਸਹੂਗ ਨਹੀਂ ਦੇ ਰਹੀ ਜੋ ਪੰਜਾਬ ਸਰਕਾਰ ਵਾਸਤੇ ਬਹੁਤ ਮਾੜੀ ਗੱਲ ਆ ਪੰਜਾਬ ਸਰਕਾਰ ਜਿਹੜੀ ਆ ਨਾ ਉਹ ਸੈਂਟਰ ਸਰਕਾਰ ਦਾ ਸਾਥ ਦੇ ਰਹੀ ਆ ਦੱਬੇ ਲਫ਼ਜ਼ਾਂ ਦੇ ਵਿੱਚ ਸੈਂਟਰ ਸਰਕਾਰ ਦਾ ਸਾਥ ਦੇ ਰਹੀ ਜੋ ਕਿ ਬਹੁਤ ਬੰਤ ਭਗਾ ਹੈ ਧੰਦੀਪਾਲ ਸਾਹਿਬ ਤਾਂ ਕਹਿੰਦਾ ਕਿ ਅਸੀਂ ਸਾਨਾ ਦੇ ਨਾਲ ਆ ਪਰ ਲੱਗਦਾ ਨਹੀਂ ਜਿਵੇਂ ਇਹਨਾਂ ਫਿਰ ਕੋਈ ਨਹੀਂ ਦਿੱਤੇ ਜਾ ਰਹੇ ਨੇ ਤੀ ਟਾਲੀ ਵਾਲ ਸਾਹਿਬ ਕਿਸਾਨਾਂ ਦੇ ਨਾਲ ਆ ਮਿਲ ਕੇ ਆਏ ਟਾਲੀ ਵਾਲ ਸਾਹਿਬ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਆ ਪਰ ਪੰਜਾਬ ਸਰਕਾਰ ਦਾ ਫਰਜ ਬੰਦਾ ਹੈਗੇ ਕਿਸਾਨਾਂ ਦੇ ਨਾਲ ਖੜੀ ਹੋਵੇ ਕਿਸਾਨਾਂ ਨਾਲ ਖੜ ਕੇ ਸੈਂਟਰ ਦੇ ਖਿਲਾਫ ਸ਼ਰੇਆਮ ਗੱਲ ਕਰੇ ਨਾ ਸੈਂਟਰ ਦੇ ਖਿਲਾਫ ਕਿਸਾਨਾਂ ਨਾਲ ਧਰਨੇ 'ਚ ਬੈਠ ਜਾਏ ਸਰਕਾਰ ਸਰਕਾਰ ਜਾ ਕੇ ਦਿੱਲੀ ਬੈਠ ਸਕਦੀ ਆ ਸਾਨੂੰ ਤਾਂ ਦਿੱਲੀ ਤਾਂ ਜਾਣ ਨਹੀਂ ਦਿੱਤਾ ਜਾ ਰਹਾ ਸਰਕਾਰ ਤੇ ਜਾ ਸਕਦੀ ਹੈ ਨਾ ਸਰਕਾਰ ਨੂੰ ਚਾਹੀਦਾ ਕਿ ਸਖ਼ਤ ਸਟੈਂਡ ਲਵੇ ਪੰਜਾਬ ਪੱਕੀ ਸਰਕਾਰ ਕੰਮ ਕਰੇ ਪੰਜਾਬ ਦੀ ਗੱਲ ਕਰੇ ਪੰਜਾਬ ਉੱਜੜ ਰਿਹਾ ਪੰਜਾਬ ਮਰ ਰਿਹਾ ਪੰਜਾਬ ਖਾਪ ਰਿਹਾ ਪੰਜਾਬ ਦੀ ਗੱਲ ਸਰਕਾਰ ਨੂੰ ਕਰਨੀ ਚਾਹੀਦੀ ਆ ਪੰਜਾਬ ਅਗਰੀਕਨ ਇਕਨੋਮੀ ਆ ਜੇ ਕਿਸਾਨ ਨਹੀਂ ਰਿਹਾ ਤੇ ਪੰਜਾਬ ਸਰਕਾਰ ਵੀ ਨਹੀਂ ਰਹਿਣਾ ਇਹ ਗੱਲ ਕੀਤੀ ਮੇਰੇ ਨੂੰ ਵੀ ਧੰਨਾਂ ਤੋਂ ਦੱਸ ਕੀਤਾ ਗਿਆ ਕਿ ਉਹ ਫੇਰ ਤੋਂ ਗੱਲ ਚ ਜਾਏ ਲਗਾਤਾਰ ਦੱਸ ਕੀਤਾ ਜਾ ਰਿਹਾ ਹੈ ਕੇਂਦਰ ਸਰਕਾਰ ਮੰਗਾ ਕਿਉਂ ਨਹੀਂ ਮੰਨਿਆ ਦੇਖੋ ਕੇਂਦਰ ਪਾਣੀ ਵਾਲਾ ਇਹ ਸਾਡੇ ਜਿਹੜਾ ਪੰਜਾਬ ਬੰਦ ਹੋਰੀ ਤਰ੍ਹਾਂ ਅਜੇ ਤੱਕ ਖਬਰਾਂ ਪੂਰਾ ਸਫਲ ਹੋ ਰਿਹਾ 3 ਕਰੋੜ ਪੰਜਾਬੀਆਂ ਨੇ ਦਿਲੋਂ ਆਪਣੇ ਮਨੋਂ ਕਿਸਾਨਾਂ ਮਜ਼ਦੂਰਾਂ ਦਾ ਸਮਰਥਨ ਕੀਤਾ ਆਹਲ ਸਾਰਿਆਂ ਨੇ ਸਾਨੂੰ ਕਿਤੇ ਜਾ ਕੇ ਵੀ ਜ਼ਬਰਦਸਤੀ ਬੰਦ ਕਰਾਉਣਾ ਨਹੀਂ ਪਿਆ ਆਪ ਬੰਦ ਕਰ ਰਹੇ ਆ ਇੱਥੇ 골ਡਨ ਗੇਟ ਤੇ ਖੜੇ ਆ 92% ਟ੍ਰੈਫਿਕ ਆਫ 1% ਪੀ ਐਮਰਜੈਂਸੀ ਇੱਥੇ ਆ ਰਿਹਾ ਇਹ ਅਸੀਂ ਨਹੀਂ ਕਿਹਾ ਕਿਸੇ ਨੂੰ ਜਿਹਦੇ ਖੜੇ ਆ ਨਾ ਸਾਡੇ ਸਾਡੀ ਇਕੱਠੀ ਹੋ ਰਹੀ ਆ ਬਹੁਤ ਸਾਰੇ ਤਾਮੇ ਤੇ ਜਾਮ ਲੱਗ ਚੁੱਕੇ ਆ ਇਹ ਲੋਕਾਂ ਦਾ ਪਿਆਰ ਆ ਅਸੀਂ ਨਾਲੇ ਦੂਜੀ ਗੱਲ ਹੈ ਕਿ ਕਿਸਾਨ ਮਜ਼ਦੂਰ ਤੇ ਇਕੱਲਾ ਹਮਲਾ ਨਹੀਂ ਆਨਲਾਈਨ ਵਪਾਰ ਹੋ ਰਿਹਾ ਛੋਟੀ ਦੁਕਾਨਦਾਰੀ ਖਾਜੂ ਲੱਗੂ ਦੇ ਖਤਮ ਕਰਤਾ ਸਾਡੇ ਪੰਜਾਬ ਤੋਂ ਬਟਾਲਾ ਲੁਧਿਆਣਾ ਇਹਦੋਂ ਗਾਹਾਂ ਇੰਡਸਟਰੀ ਸਾਡੀ ਸੀਗੀ ਸਪੋਰਟਸ ਦੀ ਜਲੰਧਰ ਹੋਰ ਸ਼ਹਿਰਾਂ ਦੇ ਵਿੱਚ ਕਿੱਥੇ ਗਈ ਔਰ ਕੋਰਪੋਰੇਟ ਦੇ ਵੱਡੇ ਵਪਾਰੀ ਨੇ ਖਾ ਲਈ ਹੈਗੀ ਸਾਡੀ ਸਾਰੀ ਟ੍ਰਾਂਸਪੋਰਟ ਤੇ ਉਹਨਾਂ ਦਾ ਕਬਜ਼ਾ ਹੋ ਗਿਆ ਰੇਲ ਲਾਈਨ ਉਹ ਲੈ ਕੇ ਵਿਦਿਆ ਸਾਡੀ ਨਿੱਜੀ ਹੱਥਾਂ ਵਿੱਚ ਚਲੀ ਗਈ ਸਿਹਤ ਸੂਲਤਾ ਸਾਡੀਆਂ ਨਿੱਜੀਆਂ ਤਲ ਚਲਾਈਆਂ ਤਾਂ ਕਿਸਾਨ ਮਜ਼ਦੂਰ ਦੀਆਂ ਮੰਗਾਂ ਦੇ ਨਾਲ ਆਮ ਜਨਤਾ ਦਾ ਸਵਾਲ ਵੀ ਹੈਗਾ ਵੀ ਤੁਸੀਂ ਕਿਹਾ ਵੀ ਤੁਸੀਂ ਵੀ ਆਪ ਦੇ ਮਸਲੇ ਲਈ ਤੋਂ 3 ਕਰੋੜ ਪੰਜਾਬੀ ਅੱਜ ਮੋਦੀ ਸਰਕਾਰ ਲਈ ਭਾਰੂ ਪੈ ਰਹੇ ਹੈ ਅਸੀਂ ਇਕੱਠੇ ਹੋ ਕੇ ਲੜ ਰਹੇ ਹਾਂ ਐਮਰਜੈਂਸੀ ਸੇਵਾ ਜਿਵੇਂ ਮੈਡੀਕਲ ਸੇਵਾ ਡੈੱਡ ਬੋਡੀ ਹੈ ਕਿਸੇ ਕਿਸਮ ਬਰਾਤ ਦਾ ਕੋਈ ਪ੍ਰੋਗਰਾਮ ਹੈਗਾ 에어ਪੋਰਟ ਦੀ ਸੇਵਾ ਹੈ ਕਿ ਇਹ ਸਾਧਨ ਬਹਾਲ ਰੱਖਿਆ ਗਿਆ ਵਾ ਔਰ ਇਹ 4:00 ਤੋਂ 7:00 ਤੋਂ 4:00 ਵਜੇ ਤੱਕ ਦਾ ਬੰਦ ਹੈਗਾ ਇਹ ਗੱਲ ਕੀਤੀ ਜੇ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਨੂੰ ਫਟਕਾਰ ਲਗਾਈ ਹੈ ਢੱਲੇਵਾਲ ਸਾਹਿਬ ਲੈ ਕੇ ਕੀ ਕੀ ਨਹੀਂ ਦੇਖੋ ਮੈਨੂੰ ਲੱਗਦਾ ਕਿਸੇ ਨੂੰ ਵੀ ਬਥੇਰੇ ਫੈਸਲੇ ਸੁਪਰੀਮ ਕੋਰਟ ਦੇ ਨਹੀਂ ਜਿਹੜੇ ਕਦੀ ਵੀ ਏਥਾ ਨਹੀਂ ਲੱਗੇ ਜਿੱਚ ਪਰਾਲੀ ਵਾਲਾ ਮੈਂ 100 ਰੁਪਏ ਵਾਲਾ ਤੁਹਾਨੂੰ ਦੱਸਦਾ ਇਹ ਤਾਂ ਪੰਜਾਬ ਸਰਕਾਰ ਹੈ ਵੀ ਉਹਨੇ ਕੀ ਦੋ ਦੁਬਾਰਾ ਕੋਈ ਜਿਹਾ ਬਾਈਬਲ ਕਾਂਡ ਕਰਾਉਣਾ ਹੈ ਜੇ ਨਹੀਂ ਕਰਾਉਣਾ ਕਹਿੰਦੇ ਕਿਸਾਨਾਂ ਮਜ਼ਦੂਰਾਂ ਦੇ ਨਾਲ ਚੰਗੀ ਗੱਲ ਹੈ ਜੇ ਨਾਲ ਆ ਕਿਸਾਨਾਂ ਮਜ਼ਦੂਰਾਂ ਦੇ ਜੋ ਮੈਨੂੰ ਲੱਗਦਾ ਤੇ ਨਾਲ ਖਲੋਣਾ ਚਾਹੀਦਾ ਪੁਲਿਸ ਦੀ ਦੁਰਵਰਤੋਂ ਨਹੀਂ ਕਰਨੀ ਚਾਹੀਦੀ ਨਹੀਂ ਤਾਂ ਉਹਨੂੰ ਕਦੀ ਵੀ ਪੰਜਾਬ ਦਾ ਇਤਿਹਾਸ ਮਾਫ ਨਹੀਂ ਕਰੂੰਗਾ ਅੱਜ ਕੀ ਕਹਿਣਾ ਚਾਹਦੇ ਜਿਹੜਾ ਪਛਿੰਦ ਸਰਕਾਰ ਵੱਲੋਂ ਤੁਹਾਡੀਆਂ ਮੰਗਾਂ ਨਹੀਂ ਮੰਨੀ ਜਾ ਰਹੀ ਇਹਨਾਂ ਤੋਂ ਦੱਸ ਕਿ ਪੰਜਾਬ ਹਾਂ ਦੇਖੋ ਇਹ ਮੰਤਰੀ ਪੱਧਰ ਤੇ ਸਮਝੌਤੇ ਕੀਤੇ ਆ ਕੇਂਦਰ ਨੇ ਔਰ ਉਹ ਕਾਰਪੋਰੇਟ ਦੀ ਆਵਾਜ਼ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸੁਣ ਰਹੇ ਆ ਪਰ ਅੱਜ ਦੇ ਬੰਦ ਨੇ ਮੋਦੀ ਸਰਕਾਰ ਦੇ ਜਿਹੜਾ ਹਲਾ ਦਿੰਦਿਆਂ ਨੇ ਮੰਨਣ ਲਈ ਮਜਬੂਰ ਕਰਾਂਗੇ ਕੇਂਦਰ ਸਰਕਾਰ ਨੂੰ ਜੋ ਸਾਨੂੰ ਲੱਗਦਾ